ਨਮਸਕਾਰ, ਸਤਿ ਸ਼੍ਰੀ ਅਕਾਲ। ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350 ਸਾਲਾ ਸ਼ਹਾਦਤ ਸ਼ਤਾਬਦੀ ਨੂੰ ਸਮਰਪਿਤ ਪੰਜਾਬ ਸਰਕਾਰ ਨੇ ਵਿਸ਼ੇਸ਼ ਸੈਸ਼ਨ ਵਿਧਾਨ ਸਭਾ ਦਾ ਸ਼੍ਰੀ ਅਨੰਦਪੁਰ ਸਾਹਿਬ 'ਚ ਕੱਲ੍ਹ ਕੀਤਾ। ਬੜੀਆਂ ਉਮੀਦਾਂ ਸੀ ਪੰਜਾਬ ਦੇ ਲੋਕਾਂ ਨੂੰ ਵੀ ਔਰ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਨੂੰ ਕਿ ਕੁਝ ਵੱਡੀਆਂ ਘੋਸ਼ਣਾਵਾਂ ਸਰਕਾਰ ਕਰੇਗੀ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਰਕਾਰ ਨੇ ਸਿਰਫ ਲਿਪ ਸਰਵਿਸ ਕੀਤੀ। ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਸੀ, ਸਰਕਾਰ ਨੇ ਤਜਵੀਜ਼ ਵਿਚਾਰੀ ਵੀ, ਲਗਭਗ ਫੈਸਲਾ ਵੀ ਹੋ ਗਿਆ, ਪਰ ਰਾਜਨੀਤਿਕ ਦਬਾਅ 'ਚ ਸਰਕਾਰ ਉਹਦੀ ਘੋਸ਼ਣਾ ਨਹੀਂ ਕਰ ਸਕੀ। ਸ਼੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਘੋਸ਼ਣਾ ਜ਼ਰੂਰ ਹੋਈ, ਪਰ 15 ਸਾਲ ਪਹਿਲਾਂ ਹੀ ਬਾਦਲ ਸਾਹਿਬ ਇਹਨੂੰ ਹੋਲੀ ਸਿਟੀ ਦਾ ਦਰਜਾ ਦੇ ਚੁੱਕੇ ਹੈ। ਅੱਜ ਜ਼ਰੂਰ ਸੀਐਮ ਸਾਹਿਬ ਨੇ ਘੋਸ਼ਣਾ ਕੀਤੀ ਕਿ ਵਰਲਡ ਕਲਾਸ ਯੂਨੀਵਰਸਿਟੀ ਬਣਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ 'ਚ, ਪਰ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਹੈ, ਕਿਉਂਕਿ ਇਸੇ ਸਰਕਾਰ ਨੇ 12 ਮੈਡੀਕਲ ਕਾਲਜ ਪੰਜਾਬ 'ਚ ਬਣਾਉਣ ਦੀ ਘੋਸ਼ਣਾ ਕੀਤੀ ਸੀ। ਪੂਰੇ ਪੰਜਾਬ 'ਚ ਇਸ਼ਤਿਹਾਰ ਵੀ ਲੱਗ ਗਏ, ਇੱਕ ਵੀ ਮੈਡੀਕਲ ਕਾਲਜ ਸਿਰੇ ਨਹੀਂ ਚੜ੍ਹਿਆ। ਇਸ ਕਰਕੇ ਇਹ ਤਜਵੀਜ਼ ਵੀ ਸਿਰਫ ਘੋਸ਼ਣਾ ਤੱਕ ਹੀ ਸੀਮਿਤ ਰਹਿ ਜਾਣੀ ਹੈ। ਨਾ ਇਨਫਰਾਸਟ੍ਰਕਚਰ 'ਚ ਕੁਝ ਦਿੱਤਾ, ਨਾ ਹੈਲਥ 'ਚ ਕੁਝ ਦਿੱਤਾ, ਨਾ ਕੋਈ ਹੋਰ ਘੋਸ਼ਣਾ ਕੀਤੀ। ਸੋ ਬਹੁਤ ਨਿਰਾਸ਼ਾ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਨੂੰ ਹੈ ਔਰ ਮੈਂ ਸਮਝਦਾ ਕਿ ਸਰਕਾਰ ਨੇ ਇਸ ਮੌਕੇ ਦਾ ਇਸਤੇਮਾਲ ਸਿਰਫ ਔਰ ਸਿਰਫ ਆਪਣੀਆਂ ਫੋਟੋਆਂ ਲਗਾਉਣ ਲਈ, ਆਪਣੇ ਇਸ਼ਤਿਹਾਰਾਂ ਲਈ, ਆਪਣੀ ਪੀਆਰ ਲਈ ਕੀਤਾ। ਗੁਰੂ ਸਾਹਿਬ ਦੀ ਸ਼ਹਾਦਤ ਦੇ ਇਸ ਮਹਾਨ ਅਵਸਰ ਤੇ ਪੰਜਾਬ ਲਈ, ਸ਼੍ਰੀ ਅਨੰਦਪੁਰ ਸਾਹਿਬ ਲਈ ਜੋ ਕੋਈ ਸਰਕਾਰ ਕਰ ਸਕਦੀ ਸੀ, ਸਰਕਾਰ ਉਹ ਤੋਂ ਖੁੰਝ ਗਈ ਹੈ। ਸੋ ਇਸ ਗੱਲ ਦਾ ਮੈਨੂੰ ਬਹੁਤ ਦੁੱਖ ਹੈ ਔਰ ਮੈਨੂੰ ਲੱਗਦਾ ਕਿ ਪੂਰੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਤਕਲੀਫ ਹੈ।